ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਸਭ ਤੋਂ ਪਹਿਲੀ ਗੱਲ ਹੈ ਜੀ, ਜੋ ਹੈ ਨਾ ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਆਪਣਾ ਫੁੱਲ ਬਾਇਓਡਾਟਾ ਦੱਸਿਆ ਕਰੋ ਜੀ, ਹੈ ਨਾ। ਦੇਖੋ, ਡੇਲੀ ਡੇਲੀ ਮੈਨੂੰ ਇਹ ਹੁੰਦਾ ਹੈ ਕਿ ਮੈਂ ਡਾਟਾ ਤਾਂ ਅਪਲੋਡ ਕਰ ਦੇਵਾਂਗੀ, ਬਟ ਇਹ ਹੈ ਕਿ ਇਸ ਵਕਤ ਮੇਰੇ ਕੋਲ ਵੀਹ ਜਾਂ ਬਾਈ ਕੁੜੀਆਂ ਦੇ ਡਾਟੇ ਆਏ ਹੋਏ ਆ ਅਤੇ ਕਮ ਸੇ ਕਮ ਪਤਾ ਨਹੀਂ ਕਿੰਨੇ ਮੁੰਡਿਆਂ ਦੇ ਡਾਟੇ ਆਏ ਹੋਏ ਆ ਜੀ। ਅਤੇ ਪਹਿਲਾਂ ਇਹ ਆ ਕਿ ਉਹਨਾਂ ਦੇ ਰਿਸ਼ਤੇ ਆਪਣੇ ਹੈ ਨਾ ਸਿਰੇ ਲੱਗਣਗੇ ਤਾਂ ਤਾਂ ਹੀ ਆਪਾਂ ਕੋਈ ਹੁਣ ਬਾਇਓਡਾਟਾ ਸ਼ੇਅਰ ਕਰਾਂਗੇ, ਕਿਉਂਕਿ ਉਹ ਡਾਟੇ ਇਹ ਆ ਕਿ ਮੈਂ ਕਾਫੀ ਟਾਈਮ ਬੋਲ ਵੀ ਚੁੱਕੀ ਆ, ਹੈ ਨਾ, ਅਤੇ ਉਹਨਾਂ ਦੇ ਅਕੋਰਡਿੰਗ ਤੁਸੀਂ ਆਪਣੇ ਬਾਇਓਡਾਟਾ ਸ਼ੇਅਰ ਕਰਦੇ ਹੀ ਨਹੀਂ ਗੇ ਜੀ, ਹੈ ਨਾ। ਕਾਫੀ ਦਿਨਾਂ ਤੋਂ ਮੈਂ ਦੇਖ ਰਹੀ ਹਾਂ, ਕੋਈ ਵੀ ਆਪਣਾ ਬਾਇਓਡਾਟਾ ਨਹੀਂ ਸੈਂਡ ਕਰਦਾ। ਹਮੇਸ਼ਾ ਜਾਂ ਤਾਂ ਹੈਲੋ ਲਿਖਦੇ ਆ, ਜਾਂ ਹਾਈ ਲਿਖਦੇ ਆ, ਜਾਂ ਆਪਣਾ ਕੰਟੈਕਟ ਨੰਬਰ ਲਿਖ ਦਿੰਦੇ ਆ, ਅਤੇ ਜਾਂ ਸਿਰਫ ਲਿਖ ਦਿੰਦੇ ਆ ਕਿ ਹਾਂਜੀ ਹੈਗਾ ਮੁੰਡਾ, ਕਰੋ ਕੰਟੈਕਟ, ਹੈ ਨਾ। ਅਤੇ ਇੱਕ ਥੋੜ੍ਹੇ ਦਿਨ ਹੋ ਗਏ, ਹੈ ਨਾ, ਜਿਨ੍ਹਾਂ ਨੇ ਆਪਣਾ ਕੰਟੈਕਟ ਨੰਬਰ ਲਿਖਿਆ ਸੀਗਾ, ਸ਼ਾਇਦ ਗੁਰਵਿੰਦਰ ਪਾਲ, ਉਹਨਾਂ ਦਾ ਮੈਂ ਨਾਮ ਵੀ ਬੋਲ ਦਿੰਦੀ ਹਾਂ I D ਦਾ, ਗੁਰਵਿੰਦਰ ਪਾਲ ਦੇ ਨਾਮ 'ਤੇ ਸੀਗੀ ਜੀ। ਸੋ ਜਗਰਾਉਂ ਦੇ ਸੀਗੇ। ਜਦੋਂ ਮੈਂ ਉਹਨਾਂ ਦੇ ਨਾਲ ਕੰਟੈਕਟ ਕੀਤਾ, ਮੈਂ ਕਿਹਾ ਹਾਂਜੀ ਤੁਸੀਂ ਕਿਹਾ ਸੀ ਕਿ ਮੁੰਡਾ ਹੈਗਾ ਹੈ, ਮੁੰਡਾ ਕੀ ਕਰਦਾ ਹੈ, ਮੈਨੂੰ ਇਹ ਦੱਸੋ, ਹੈ ਨਾ। ਤਾਂ ਕਹਿੰਦੇ ਜੀ ਅਸੀਂ ਤਾਂ ਆਪ ਰਿਸ਼ਤੇ ਕਰਵਾਉਂਦੇ ਹਾਂ, ਤੁਸੀਂ ਕੁੜੀ ਦਾ ਸਾਰਾ ਬਾਇਓਡਾਟਾ ਅਤੇ ਪਿਕ ਭੇਜ ਦਿਓ, ਤੁਹਾਨੂੰ ਅਸੀਂ ਮੁੰਡਾ ਕੋਈ ਗੱਲ ਨਹੀਂ ਮੈਚਿੰਗ ਕਰਕੇ ਫਿਰ ਪਾ ਦਿੰਦੇ ਹਾਂ ਜੀ, ਹੈ ਨਾ। ਅਤੇ ਕੁੜੀ ਵਾਲੇ ਪਾਸੇ ਤੁਸੀਂ ਹੋ ਜਾਓ, ਮੁੰਡੇ ਵਾਲੇ ਪਾਸੇ ਅਸੀਂ। ਦੇਖੋ ਜੀ, ਮੈਂ ਜੁਆਇਨ ਰਿਸ਼ਤੇ ਨਹੀਂ ਕਰਵਾਉਂਦੀ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਾਲ ਨਹੀਂ ਕੀਤੀ। ਸੋ ਇਸ ਕਰਕੇ ਕਹਿੰਦੀ ਹਾਂ ਜੀ, ਤੁਸੀਂ ਇਕੱਲਾ ਆਪਣਾ ਨੰਬਰ ਨਾ ਲਿਖਿਆ ਕਰੋ, ਕਿਉਂਕਿ ਮੈਨੂੰ ਥੋੜ੍ਹੀ ਨਾ ਪਤਾ ਹੁੰਦਾ ਹੈ ਕਿ ਤੁਸੀਂ ਮੁੰਡੇ ਦੇ ਘਰੋਂ ਬੋਲਦੇ ਹੋ ਜਾਂ ਕੋਈ ਮੁੰਡਾ ਹੀ ਗੱਲ ਕਰਦਾ ਪਿਆ ਵਾ। ਮੈਂ ਇਸ ਕਰਕੇ ਕਹਿੰਦੀ ਹਾਂ ਕਿ ਪਲੀਜ਼, ਪਹਿਲੀ ਗੱਲ ਤਾਂ ਮੈਂ ਜੁਆਇਨ ਰਿਸ਼ਤੇ ਕਰਵਾਉਂਦੀ ਨਹੀਂ ਹੈਗੀ, ਹੈ ਨਾ ਜੀ। ਸੋ ਮੈਂ ਬਹੁਤ ਵਾਰ ਬੋਲਿਆ ਵਾ ਕਿ ਮੈਂ ਜੁਆਇਨ ਰਿਸ਼ਤੇ ਬਿਲਕੁਲ ਵੀ ਨਹੀਂ ਕਰਵਾਉਂਦੀ ਹੈਗੀ ਗੀ। ਅਤੇ ਜੇ ਕੋਈ ਵੀ ਹੈ ਨਾ ਸਿੱਧੇ ਰਿਸ਼ਤੇ ਹੋਣ ਤਾਂ ਉਹੀ ਕੰਟੈਕਟ ਕਰਿਆ ਕਰੋ। ਹਾਂ, ਜੁਆਇਨ ਆਪ ਮੇਰੇ ਕਮੈਂਟਾਂ ਦੇ ਵਿੱਚ ਆਪਣੇ ਆਪ ਕੰਟੈਕਟ ਕਰਦੇ ਰਹਿੰਦੇ, ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਕਈਆਂ ਨੂੰ ਇਹ ਹੁੰਦਾ ਹੈ ਨਾ ਕਿ ਮੈਰਿਜ ਬਿਊਰੋ ਵਾਲੇ ਵਿੱਚ ਕਮੈਂਟ ਨਾ ਕਰਨ। ਚਲੋ ਹਰ ਇੱਕ ਦਾ ਆਪਣਾ ਕੰਮ ਹੈ, ਹਰ ਇੱਕ ਦੇ ਆਪਣੇ ਲੇਖ ਹੁੰਦੇ ਆ ਜੀ, ਹਰ ਇੱਕ ਨੇ ਆਪਣੇ ਅਕੋਰਡਿੰਗ ਹੀ ਜਾਣਾ ਹੁੰਦਾ ਹੈ। ਸੋ ਮੇਰੀ ਰਿਕੁਐਸਟ ਇਹੀ ਹੈ ਜੀ, ਹੈ ਨਾ, ਕਿ ਤੁਸੀਂ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਿਆ ਕਰੋ ਜੀ। ਜਿਨ੍ਹਾਂ ਨੂੰ ਨਹੀਂ ਫੁੱਲ ਬਾਇਓਡਾਟਾ ਲਿਖਣਾ ਹੁੰਦਾ, ਕਮੈਂਟ ਦੇ ਵਿੱਚ ਪਲੀਜ਼ ਦੇਖ ਲਿਆ ਕਰੋ ਕਿ ਕਈਆਂ ਨੇ ਕਈ ਵਾਰੀ ਲਿਖੇ ਵੀ ਹੁੰਦੇ ਆ, ਹੈ ਨਾ। ਅਤੇ ਇਕੱਲਾ ਕੰਟੈਕਟ ਨੰਬਰ ਜਾਂ ਤੁਸੀਂ ਆਪਣਾ ਇਕੱਲਾ ਹੈਲੋ ਲਿਖ ਕੇ ਕਰ ਦਿੰਦੇ ਹੋ, ਹੈ ਨਾ, ਜਾਂ ਕਹਿੰਦੇ ਹਾਂਜੀ ਸਾਡੇ ਨਾਲ ਕਰੋ ਕੰਟੈਕਟ, ਹੈ ਨਾ। ਅਤੇ ਓਕੇ, ਇੱਕ ਮੇਰੇ ਕੋਲ ਹੋਰ ਅੱਜ ਗੱਲ ਹੋਈ ਸੀਗੀ। ਪਹਿਲਾਂ ਲਿਖਤਾ ਕਿ ਹਾਂਜੀ ਸਿਟੀਜ਼ਨ ਬੁਆਏ ਆ, ਕੈਨੇਡਾ ਸਿਟੀਜ਼ਨ ਬੁਆਏ ਹੈਗਾ ਹੈ ਜੀ, ਹੈ ਨਾ, ਖੱਤਰੀਆਂ ਦਾ। ਅਤੇ ਜਦੋਂ ਮੈਂ ਉਹਨਾਂ ਨੂੰ ਇਨਬਾਕਸ 'ਚ ਮੈਸੇਜ ਕੀਤਾ, ਕਹਿੰਦੇ ਕਿ ਤੁਸੀਂ ਕਾਹਦੇ ਲਈ ਸਾਨੂੰ ਮੈਸੇਜ ਕੀਤਾ ਅਤੇ ਤੁਸੀਂ ਕਿੱਦਾਂ ਦਾ ਰਿਸ਼ਤਾ ਦੇਖ ਰਹੇ ਹੋ, ਤੁਹਾਨੂੰ ਵੀ ਰਿਸ਼ਤਾ ਚਾਹੀਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਗੀ ਕਿ ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਰਹੇ ਹੋ, ਤੁਹਾਨੂੰ ਇਹ ਵੀ ਨਹੀਂ ਪਤਾ ਚੱਲਦਾ ਕਿ ਇਹ ਕਿਹਨਾਂ ਦੀ I D ਹੈ, ਵੀ ਅਸੀਂ ਇਹਨਾਂ ਨੂੰ ਜੇ ਮੈਸੇਜ ਕੀਤਾ ਸੀ ਤਾਂ ਤਾਂ ਹੀ ਇਨਬਾਕਸ 'ਚ ਕੰਟੈਕਟ ਕੀਤਾ ਸੀ। ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ ਜੀ ਜਿਹੜੇ ਆਪਣੇ ਨਾਲ, ਹੈ ਨਾ, ਕੁਛ ਇੱਦਾਂ ਹੀ ਲੱਗਦਾ ਹੁੰਦਾ ਕਿ ਮਜ਼ਾਕ ਹੀ ਕਰਦੇ ਪਏ ਆ। ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਅਸੀਂ ਮਜ਼ਾਕ ਕਰਦੇ ਪਏ ਹਾਂ, ਹੈ ਨਾ, ਕੋਈ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਹੈਗੀ। ਸੋ ਪਲੀਜ਼ ਮੇਰੀ ਹੱਥ ਜੋੜ ਕੇ ਹੀ ਬੇਨਤੀ ਹੈ, ਇੱਕ ਤਾਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਹੈ ਨਾ।
ਇੱਕ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਿਆ ਕਰੋ ਜੀ। ਮੈਂ ਵੀ ਹੁਣ ਬਹੁਤ ਵਾਰ ਕਹਿ ਚੁੱਕੀ ਇਸ ਗੱਲ ਨੂੰ, ਬਹੁਤ ਵਾਰ, ਕਿ ਫੁੱਲ ਬਾਇਓਡਾਟਾ ਜ਼ਰੂਰ ਲਿਖਿਆ ਕਰੋ, ਕਿਉਂਕਿ ਫੁੱਲ ਬਾਇਓਡਾਟਾ ਦੇ ਨਾਲ ਹੀ ਸਾਨੂੰ ਪਤਾ ਚੱਲੇਗਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਹੈ, ਹੈ ਨਾ, ਕਿੱਦਾਂ ਦੀ ਗੱਲ ਕਰਨੀ ਹੈ। ਫੁੱਲ ਬਾਇਓਡਾਟਾ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ ਕੀ ਕੁਛ ਆਉਂਦਾ ਹੈ, ਹੈ ਨਾ। ਸਭ ਤੋਂ ਪਹਿਲਾਂ ਆਪਣਾ ਡੇਟ ਆਫ ਬਰਥ ਲਿਖ ਦਿਆ ਕਰੋ ਜੀ, ਆਪਣਾ ਫਾਦਰ ਨੇਮ ਲਿਖ ਦਿਆ ਕਰੋ। ਜੇ ਕਿਸੇ ਨੇ ਨਹੀਂ ਆਪਣਾ ਫਾਦਰ ਨੇਮ ਦੱਸਣਾ ਤਾਂ ਚਲੋ ਕੋਈ ਗੱਲ ਨਹੀਂ, ਆਪਾਂ ਪਰਸਨਲੀ ਵੀ ਗੱਲ ਕਰਕੇ ਕਰ ਲਿਆ ਕਰਾਂਗੇ, ਹੈ ਨਾ। ਆਪਣਾ ਡੇਟ ਆਫ ਬਰਥ ਲਿਖੋ, ਆਪਣੀ ਜੋਬ ਲਿਖੋ ਅਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਡਿਸਟ੍ਰਿਕਟ ਜਾਂ ਆਪਣੇ ਪਿੰਡ ਦਾ ਨਾਮ ਦੱਸੋ ਜੀ, ਹੈ ਨਾ। ਅਤੇ ਨਾਲ ਹੀ ਆਪਣੇ ਕਿੰਨੇ ਤੁਸੀਂ ਬ੍ਰਦਰ ਜਾਂ ਸਿਸਟਰ ਹੋ ਉਹ ਦੱਸੋ, ਹੈ ਨਾ। ਅਤੇ ਤੁਹਾਡੀ ਜੋਬ ਸਰਕਾਰੀ ਹੈ ਜਾਂ ਪ੍ਰਾਈਵੇਟ ਹੈ ਉਹ ਦੱਸੋ ਜੀ, ਹੈ ਨਾ। ਜੇ ਤੁਸੀਂ ਬਾਹਰ ਦੇ ਹੋ ਤਾਂ ਕਿਹੜੀ ਕੰਟਰੀ 'ਚੋਂ, ਹੈ ਨਾ, ਸਾਰਾ ਕੁਛ ਇਹ ਦੱਸ ਦਿਆ ਕਰੋ ਜੀ। ਆਪਣੀ ਤੁਹਾਡੀ ਹਾਈਟ ਕਿੰਨੀ ਹੈ, ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਹੈ, ਸਭ ਕੁਛ ਦੱਸ ਦਿਆ ਕਰੋ ਜੀ, ਜਿਹਦੇ ਨਾਲ ਸਾਨੂੰ ਵੀ ਈਜ਼ੀ ਹੋ ਸਕੇ, ਹੈ ਨਾ। ਅਤੇ ਪਿੰਡ ਅਤੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ ਜੀ। ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਪਲੀਜ਼ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਫੁੱਲ ਬਾਇਓਡਾਟਾ ਜ਼ਰੂਰ ਲਿਖ ਦਿਆ ਕਰੋ ਜੀ। ਧੰਨਵਾਦ ਜੀ।